अच्छा मतलब 25 किलो जमीन ਤੁਹਾਡੀ ਇੱਥੇ ਹੈਗੀ ਹਾਂ ਕੋਈ ਸ਼ਹਿਰ ਨਹੀਂ ਇੱਥੋਂ ਗਾਈਂ اچھا ਕੋਈ ਨਹੀਂ ਜਾਤੋ ਇਹ ਜੁੱਤੀ ਹੈ ਨਾ ਹਾਂਜੀ ਜੁੱਤੀ ਵੀ ਇੱਥੇ ਜਾਏਗੀ ਉਹ ਤੈਨੂੰ ਨਾ ਉਹ ਤੇ ਰੋਟੀ ਲਪਣੀ ਜਾ ਤੈਨੂੰ ਉਹ ਦੋ ਰਾਇਨ ਨੇ ਚਾਪ ਕੇ ਤੇ ਸਾਫ ਹੈ ਸਾਵਾ ਮਾਰ ਚਾ ਨਾ ਭੇਜਣਾ اچھا ਉਹ ਪਾਣੀ ਤੇ ਲਗਣ ਜੋ ਉਹ ਸਾਵਾ ਨਹੀਂ ਛੋੜ ਕੇ ਚੁੱਕੀਆਂ ਅੱਛਾ ਇਹ ਨਸੀਬ ਤਾਂ ਮੈਂ ਲੈ ਗਿਆ ਤੇ ਬਲਕਿ ਤਾਮਾਂ ਤੂੰ ਸ਼ੇਖਪੂਰਾ ਦੇ ਕਾਫੀ ਕਿਲੋਮੀਟਰ ਪੈੜ ਆ ਹਾਂ ਤੇ ਜਦੋਂ ਤੁਸੀਂ ਇੱਥੋਂ ਉੱਧਰ ਨੂੰ ਗਏ ਤੇ ਕੀ ਰਾਜ ਕੀ ਨਸੀਬਤ ਆਈਆਂ ਮੈਂ ਤਾਂ ਪਾਣੀ ਪਾਣੀ ਨਹੀਂ ਮਾਦਾ ਇਹ ਨੂੰ ਡੋਟਾਣਾ ਠੀਕ ਹੈ ਹਾਂ ਤੇ ਉਦੋਂ ਦਾ ਤੁਸੀਂ ਤਾਜਾ ਦੁੱਧ ਪੀ ਰਹੇ ਹੋ ਫਿਰ ਆਜਾ ਆ ਵਾ ਤਾਜਾ ਹੋ ਗਿਆ ਖਰੀ ਕੈਂ ਹਾਂ ਸਜਣ ਮੈਂ ਤੇਰੇ ਪੁਰਾਣੇ ਜਿਹੜੇ ਯੁਰਬ ਉਹ ਗਏ ਅੱਛਾ ਉਹ ਨਵਾਂ ਹੀ ਕੋਈ ਨਾ ਕੋਈ ਸਜਣ ਬਣੇ ਬੰਗ ਬਣੇ ਬਣ ਜਾਏ ਤੋ ਮਿਲਦਾ ਖਰਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਤੇ ਇਸ ਵੇਲੇ ਦੋ ਪੰਜਾਬ ਚੜਦਾ ਪੰਜਾਬ ਤੇ ਲੈਂਦਾ ਪੰਜਾਬ ਚੜਦਾ ਪੰਜਾਬ ਭਾਰਤ ਦੇ ਹਿੱਸੇ ਲੈਂਦਾ ਪੰਜਾਬ ਪਾਕਿਸਤਾਨ ਦੇ ਹਿੱਸੇ ਸੋ ਇਹ ਜਿਹੜਾ ਪੰਜਾਬ ਕਿਸੇ ਵੇਲੇ ਇੱਕ ਹੋਇਆ ਕਰਦਾ ਸੀ ਪੰਜ ਦਰਿਆ ਵਗਦੇ ਸੀ ਤੇ ਪੰਜਾਂ ਦਰਿਆਵਾਂ 'ਚ ਹੁਣ ਦੋ ਦਰਿਆ ਚੜਦੇ 'ਚ ਦੋ ਲੈਂਦੇ 'ਚ ਤੇ ਇੱਕ ਦਰਿਆ ਰਾਵੀ ਲੈਂਦੇ 'ਚ ਵੀ ਤੇ ਚੜਦੇ 'ਚ ਵੀ ਵਗੀ ਜਾਂਦਾ ਆ ਤੇ ਅੱਜ ਅਸੀਂ ਇੱਕ ਸਪੈਸ਼ਲ ਤੌਰ ਤੇ ਲਹਿੰਦੇ ਪੰਜਾਬ ਤੋਂ ਆਏ ਹੋਏ ਸਾਡੇ ਮਹਿਮਾਨ ਬਾਪੂ ਖਰਸ਼ੀਦ احمد ਪਹੁੰਚੇ ਹੋਏ ਨੇ ਪਿੰਡ ਮਚਰਾਵਾ ਜ਼ਿਲ੍ਹਾ ਗਰਦਾਸਪੁਰ ਵਿਖੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਤੇ ਨਾਲੇ ਸਾਰੀ ਜਾਣਕਾਰੀ ਲੈਣੇ ਆ ਕਿ ਬਾਪੂ ਜੀ ਇੱਥੇ ਕਿਵੇਂ ਪਹੁੰਚੇ ਤੇ ਉਹਨਾਂ ਨੂੰ ਜਿਹੜੀ 1947 ਦੀ ਵੰਡ ਵੇਲੇ ਜਦੋਂ ਮਚਰਾਵਾ ਤੋਂ ਉੱਠ ਗਏ ਉਹ ਨਨਕਾਣਾ ਸਾਹਿਬ ਗਏ ਸ਼ੇਖੂਪੁਰਾ ਜ਼ਿਲ੍ਹਾ ਸੀ ਪਹਿਲਾਂ ਉੱਥੇ ਪਹੁੰਚੇ ਉੱਥੇ ਜਾ ਕੇ ਉਹਨਾਂ ਨੂੰ ਰਾਜ ਕੀ ਕੀ ਮੁਸ਼ਕਲਾਈਆਂ ਤੇ ਸਾਰੇ ਗੱਲਬਾਤ ਕਰਦੇ ਆ ਬਾਪੂ ਖਰশিদ ਜਮ ਜੀ ਨਾ ਜੋ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਚ ਆਏ ਨੇ ਬਾਬਾ ਜੀ ਸਤਿ ਸ੍ਰੀ ਅਕਾਲ ਸਾਸਿਕਾ ਬਾਪੂ ਜੀ ਅ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਨੇ ਥੋੜਾ ਜਿਹਾ ਬਜ਼ੁਰਗ ਅਵਸਥਾ ਹੋਣ ਕਰਕੇ ਇਹਨਾਂ ਨੂੰ ਉੱਚੀ ਸੁਣਦਾ ਆ ਸੋ ਤੁਸੀਂ ਮਾਈਕ ਤੇ ਲੱਗਾ ਆ ਸਭ ਕੁਝ ਗੱਲਬਾਤ ਜਿਹੜੀ ਹੋਊਗੀ ਉਹ ਤੁਸੀਂ ਆ ਵੀ ਥੋੜਾ ਤਵਜੂ ਦੇ ਕੇ ਸੁਣ ਲਿਓ ਹਾਂ ਇਹ ਠੀਕ ਹੈ ਬਾਬੂ ਜੀ ਬਿਲਕੁਲ ਬਾਬੂ ਜੀ ਕਿਵੇਂ ਦਾ ਲੱਗਾ ਪੰਜਾਬ ਆ ਕੇ ਆਪਣੀ ਜਨਮ ਪਉਂਦੇ ਆ ਕੇ ਕਿੰਦਾ ਲੱਗਾ ਬੜਾ ਪਿਆਰਾ ਲੱਗਾ ਮੋੜਾ ਪਿਆਰਾ ਮਤਲਬ ਹੱਜ ਜਿੰਨੀ ਖੁਸ਼ੀ ਹੋਈ ਬੜੀ ਹੋਈ ਇਹ ਬੜੀ ਦੂਣਾ ਹੋ ਗਿਆ ਉਮਰ ਵਾਦਗੀ ਹਾਂ ਮੌੜ ਵਾਰੀ ਤੇ ਬੱਪੂ ਜੀ ਜਦੋਂ ਵੰਡ ਹੋਈ ਆ ਹਾਂਜੀ 1947 ਵੇਲੇ ਹਾਂ ਉਦੋਂ ਤੁਹਾਡੀ ਉਮਰ ਕਿੰਨੀ ਕਾਹੂਗੀ ਲਗਭਗ ਚੜਦੀ ਬਰੇਸ ਚੜਦੀ ਜਵਾਨੀ ਹੋਰ ਠੀਕ 35 ਦੇ ਮਤੀ 35 ਦੇ ਲਗਭਗ ਹਾਂ ਠੀਕ ਹੈ ਜੀ ਤੇ ਬਾਬੂ ਜੀ ਜਦੋਂ ਤੁਸੀਂ ਇੱਥੇ ਤੁਹਾਡਾ ਪਿੰਡ ਕਿਹੜਾ ਸੀ ਜਿਹੜਾ ਇੱਥੇ ਮਚਰਾਵਾ ਮਚਰਾਵਾ ਜ਼ਿਲ੍ਹਾ ਗੁਰਦਾਸਪੁਰ ਹਾਂ ਹਾਂਜੀ ਆ ਨਰਪੁਰਾ 100ਪੋਰਤ ਮਚਰਾਵਾ ਜਿਹੜਾ ਇਹ ਹੱਦ ਲੱਗਦੀ ਦੋਨੇ ਪਿੰਡ ਇਕੱਠੇ ਨੇ ਇਕੱਠੇ ਤੇ ਪਾਕਿਸਤਾਨ ਦੇ ਵਿੱਚ ਕਿਹੜਾ ਜ਼ਿਲ੍ਹਾ ਹੈ ਆਪਣਾ ਇਸ ਵੇਲੇ ਪਾਕਰਦਾਨ ਚ ਹੈ ਤੇ شیخوਪੁਰ ਜਿਹੜੇ ਹੋਂਦ ਲੁਕਾਣਾ ਆ ਆ ਨਨਕਾਣਾ ਸਾਹਿਬ ਨਵਾਂ ਜ਼ਿਲ੍ਹਾ ਬਣ ਗਿਆ ਜਿਹੜਾ ਹਾਂ ਠੀਕ ਆ ਹੁਣ ਨਨਕਾਣਾ ਸਾਹਿਬ ਦੇ ਵਿੱਚ ਆ ਗਏ ਹਾਂ ਹਾਂ ਆ ਬਾਪੂ ਜੀ ਜਦੋਂ 1947 ਦੀ ਵੰਡ ਹੋਈ ਹੂੰ ਤੁਸੀਂ ਮਚਰਾਵਾ ਤੋਂ ਉੱਠ ਕੇ شیخਪੁਰੇ ਗਏ ਹਾਂ ਤੇ ਜਦੋਂ ਇਹ ਜਗਾ ਛੱਡੀ ਐ ਜ਼ਮੀਨ ਛੱਡੀ ਤੁਸੀਂ ਉਦੋਂ ਤੁਹਾਡੀ ਇੱਥੇ ਕਿੰਨੀ ਕੁ ਜ਼ਮੀਨ ਸੀ ਤੇ ਜਿਵੇਂ ਛੱਡ ਦਿੱਜੀ ਉਹ ਅੱਧਾ ਕੁ ਮੇਰਾ ਬਾਗ ਆ ਹੈ ਅੱਛਾ ਹੋਰ ਜੇ ਮੈਂ ਮਾਲੂ ਵੀ ਲਈ ਉਹ ਬਾੜੀ ਨੂੰ ਉਹ ਲੈ ਜਾਇਆ ਛੋ ਅੱਛਾ ਓਕੇ ਜੀ ਚੱਕੋ ਚੱਕ ਕੇ ਲੈ ਲੈ ਨੇ ਤੇ ਜਾ ਗਾ ਗਦੇ ਮਰਬਾ ਕੁ ਜ਼ਮੀਨ ਹੈਗੀ ਸੀ ਮਰਬਾ ਕੁ ਜ਼ਮੀਨ ਬਣ ਗਈ ਸੀ ਅੱਛਾ ਮਤਲਬ 25 ਕਿੱਲੇ ਜ਼ਮੀਨ ਤੁਹਾਡੀ ਇੱਥੇ ਹੈਗੀ ਹਾਂ ਤੇ ਡੰਗਰ ਵਾਸ਼ਾ ਕਿੰਨਾ ਕਿਸੀ ਡੰਗਰ ਵਾਸ਼ਾ ਰਸ਼ੇ ਸੱਤ ਮਹੀ ਹੁੰਦੀ ਐ ਅੱਛਾ ਤੇ ਤੈਨੂੰ ਤੈਨੂੰ ਜੋ ਵੰਟ ਆ ਗਿਆ ਨੀ ਹੇ ਹਾਲ ਤਿੰਨ ਹਾਲ ਹਾਂ ਤਿੰਨ ਜੋੜੀ ਹਾਂ ਅੱਛਾ ਘੋੜੀ ਹੁੰਦੀ ਨਹੀਂ ਐ ਤੇ ਉੱਟ ੱਗੇ ਮੱਜਾਂ ਮੱਜਾਂ ਖੜੀਆਂ ਕੁਝ ਕੁਝ ਇੱਥੇ ਰਹੀ ਕੋਈ ਸ਼ੈ ਨਹੀਂ ਐ ਥੋ ਗਾਈ ਅੱਛਾ ਕੁਝ ਨਹੀਂ ਗਿਆ ਤੂੰ ਏ ਜੁਤੀ ਹੈ ਨਾ ਹਾਂਜੀ ਬੇਟੀ ਵੀ ਇੱਥੇ ਜਾਏਗੀ ਅੱਛਾ ਤੇ ਉਦੋਂ ਮਾਹੌਲ ਕੀ ਸੀ ਲੁੱਟਾਂ ਖੋਹਾਂ ਦਾ ਕੀ ਰੌਲਾ ਸੀ ਕਿ ਇਹਦੇ ਜਾਨ ਬਚਾ ਕੇ ਕਿਦਾਂ ਭਜੇ ਤੁਸੀਂ ਜਾਨ ਬਚਾਇਆ ਗਈ ਖਤਮ ਹੋ ਗਿਆ ਅੱਛਾ ਕਈ ਵਾਈ ਜੋ ਹੈ ਮਤਲਬ ਬਹੁਤ ਮਾੜਾ ਸਮਾਂ ਸੀ ਹਾਂ ਤੇ ਬਾਬਾ ਜਦੋਂ ਉੱਥੇ ਪਹੁੰਚੇ ਤੁਸੀਂ ਉੱਥੇ ਕੈਂਪ 'ਚ ਰਹੇ ਹੋਗੇ ਪਹਿਲਾਂ ਵਾਹ ਮੁਝੇ ਇਹ ਪੈਲੂ ਤੇ ਉੱਥੇ ਜਿੰਨੀ ਇੱਥੇ ਜ਼ਮੀਨ ਛੱਡ ਗਏ ਕਿ ਉੱਥੇ ਅਲਾਟ ਹੋਈ ਫਿਰ ਹੋਟੇ ਜੀ ਉਹ ਇਹ ਪੈਲੂ ਜੇ ਕੰਮ ਪਜਾ ਆਇਆ ਪੈਲੂ ਇਹ ਨੈ ਆਏ ਅੱਛਾ ਇੱਕ ਮਹੀਨਾ ਖਾ ਪਜ ਰਿਹਾ ਠੀਕ ਹੈ ਯਾਰੇ 6-6 ਮਹੀਨੇ ਕੰਮ ਪਜ ਰਿਹਾ ਉਹ ਨਾ ਬੜੇ ਔਖੇ ਹੋਏ ਅੱਛਾ ਅਰੇ ਇਹ ਥੋੜੇ ਜਿਨੇ ਨੈ ਆ ਜਿਹੜੀ ਖਸਾਦੇ ਪਿੰਡ ਵਿੱਚ ਖਰਾ ਚਾਰ ਚੀ ਅੱਛਾ اور ڈانے پی کے اپنے آٹا کلوں دے رہے اچھا ہاں ارے اچھے رہے ہیں ارے میں جو ہے ایک آم ہویا پھر سانے بھی اٹھنا پیا پھر ایک آم مجھے گئے مطلب اکھیر تے جا کے تو ہی ہاں کم پچ گئے جے ہاں بارچن ਉਰਾਜਨ ਅੱਛਾ ਹਾਂ ਤੇ ਦੁਨੀਆ ਜਲੀ ਹਲ ਅਗੋਈ ਸੀ ਜਦ ਬਾਰਿਸ਼ ਹੋਵੇ ਤੇ ਮਸ਼ਕ ਆਇਆ ਬਿਮਾਰ ਹੋ ਗਏ ਲੋਗ ਅੱਛਾ ਹਵਾ ਦਾ ਮਤਲਬ بارش ਆਉਣਾ ਮੈਂ ਤਾਂ ਵੱਡ ਟੱਕੇ ਇੰਨੀ ਹੋਈ ਬੜੀ ਤੇ اور ٹائم جی اسی چنے دو بنا دانے, دانے دے تے نوٹے دے نوٹے دے بندے دے اور چنے نہ روٹی لبنی نا چنے وہ چب کے سات آئے ਸਾਬਾ ਮਾਰਚ ਨਾਲ ਭੇਜਣਾ ਅੱਛਾ ਤੇ ਉਹ ਪਾਣੀ ਤੇ ਲਗਣ ਜੋ ਉਹ ਸ਼ਾਬਾ ਨਿਚੋੜ ਕੇ ਜਪੀਆਂ ਅੱਛਾ ਇਹ ਮੁਸੀਬਤਾਂ ਮੈਂ ਲੈ ਗਿਆ ਮਤਲਬ ਬਹੁਤ ਔਖਾ ਟਾਈਮ ਵੇਖਿਆ ਔਖਾ ਟਾ ਮਤਲਬ ਜ਼ਿੰਦਗੀ ਨਾ ਭੁੱਲਣ ਵਾਲੀ ਹਾਂ ਤੇ ਉਹ ਉਹ ਨਹੀਂ ਬੋਲਦਾ ਤੇ ਬੱਚਾਵਾ ਤੂੰ ਸ਼ੇਖੂਪੁਰਾ ਦੇ ਕਾਫੀ ਕਿਲੋਮੀਟਰ ਪੈ ਡਾਇਆ ਹਾਂ ਤੇ ਜਦੋਂ ਤੁਸੀਂ ਇੱਥੋਂ ਉੱਧਰ ਨੂੰ ਗਏ ਤੇ ਕੀ ਰਾਜ ਕੀ ਨਸੀਬਤ ਆਈਆਂ ਨਸੀਬ ਤਾਂ ਬਹੁਤ ਗੜੀਆਂ-ਗੜੀਆਂ ਵੇਖੀਆਂ ਜ਼ਬਰਦਸਤ ਸੀ ਭਾਈ ਪੌਖੇ ਮਾਰਗਾ ਤੇ ਆਏ ਮਾਰਗਾ ਅੱਛਾ ਹਾਂ ਰੋਟੀ ਨਹੀਂ ਮਿਲੀ ਹਾਂ ਰੋਟੀ ਮਿਲੀ ਨਹੀਂ ਮਿਲਦੀ ਨਹੀਂ ਜੀ ਬਸ ਉਹ ਜਿਹੜੇ ਚਣੇ ਥੋੜੇ ਬੋਤੇ ਲੈ ਗਏ ਉਹ ਉਹ ਬੰਦ ਬੰਬੀ ਕਰ ਚੂਮ ਲਾਇਆ ਸਤੂ 50 ਸਾਂ ਬੰਦੇ ਨੂੰ ਅੱਛਾ ਉਹ ਫਿਰ ਮੁਖਨੇ ਜੀ ਬਿਲਕੁਲ ਲੰਮਾ ਸਮਾਂ ਲੱਗ ਗਿਆ ਰਾਤ ਦਿਨ ਨਾਲੇ ਹਾਂ ਤੇ ਬਬੀ ਰਾਤ ਦੇ ਵਿੱਚ ਜਦ ਜਾਂਦਿਆਂ ਨਾ ਬਰਾਵੋ ਲੱਟਾਂ ਖੋਈਆਂ ਉਹ ਤਾਂ ਨਹੀਂ ਬੋਲਦਾ ਬਹੁਤ ਮਾੜਾ ਸਮਾਂ ਰਿਆ ਹਾਂ ਤੇ ਹੁਣ ਤੁਸੀਂ ਇੱਥੇ ਕਿੰਨੀ ਕਿਛਾ ਹੀ ਵੀ ਤੁਹੀਂ ਮੜ ਤਬਾਦ ਪਾਕਿਸਤਾਨ ਜਦੋਂ ਤੁਸੀਂ ਪਾਕਿਸਤਾਨ ਚਲ ਗਏ ਫਿਰ ਕਿੰਨੀ ਕਿਛਾ ਹੀ ਕਿ ਮੈਂ ਕਿਤੇ ਚੰਗੇ ਕਰਮ ਹੋਣ ਤੇ ਮੈਂ ਫਿਰ ਆਪਣੀ ਜਨਮ ਭੋਇਂ ਤੇ ਜਾਵਾਂ ਤੇ ਬੜੀ ਖੁਸ਼ੀ ਹੋਏ ਆਇਆ ਮੈਂ ਹਾਂਜੀ ਬਾਦ ਨੂੰ ਬਖਾਲ ਵਕੂਬ ਚੱਲ ਗਿਆ ਜਦੋਂ ਦਾ ਮੈਂ ਮੈਂ ਕਿਨੂੰ ਤਾਂ ਜਾਉਂ ਜਾ ਅੱਛਾ ਇੱਥੇ ਤਾਂ ਪਾਣੀ ਪੀ ਗਏ ਹਾਂ ਪਾਣੀ ਵੀ ਮਿਲਦਾ ਦੁੱਧ ਵਾਂਗ ਲੱਗਿਆ ਫਿਰ ਕੇ ਹਾਂ ਜੋਰ ਜੋਰ ਇੱਥੇ ਦੇ ਪਾਣੀ ਜੀ ਇੰਨੀ ਮਠਾਸ ਤੇ ਤੁਹਾਡਾ ਬੁਖਾਰ ਹੀ ਲੱਥ ਜਾਉ ਦੰਦਾ ਮੈਂ ਇਹਦਾ ਪਾਣੀ ਪਾਣੀ ਨਹੀਂ ਮਾਦਾ ਨੂੰ ਝੋਟਾ ਨਾ ਠੀਕ ਹੈ ਹਾਂ ਫਿਰ ਉਦੋਂ ਦਾ ਤੁਸੀਂ ਤਾਗਾ ਦੁੱਧ ਪੀ ਰਹੇ ਹੋ ਫਿਰ ਹਾਂ ਦਾ ਜਾ ਚਲ ਮੈਂ ਦਾ ਜਾ ਹੋ ਗਿਆ ਖਰੀ ਕੈਮ ਹਾਂ ਤੇ ਇੱਥੇ ਕਿੰਨੇ ਕੋ ਪੁਰਾਣਾ ਕੋ ਦੋਸਤ ਮਿੱਤਰ ਮਿਲਿਆ ਆਪਣੀ ਉਮਰ ਦਾ ਕਿ ਨਹੀਂ ਮਿਲਿਆ ਕੋ ਸੱਜਣ ਮਿੱਤਰ ਮਿਲਿਆ ਆਪਣੇ ਪੁਰਾਣਾ ਸਾਰੇ ਸੱਜਣ ਮਿੱਤਰ ਪੁਰਾਣੇ ਜਿਹੜੇ ਜੋ ਮੋ ਗਾਇਆ اچھا ਉਹ ਨਵਾਂ ਹੀ ਕੋਈ ਨਾ ਕੋਈ ਸੱਜਣ ਪਾਣੇ ਬਾਂਗ ਬਾਲੇ ਬਾਂਜਾਇ ਤੋ ਮਿਲਦਾ ਜ਼ਰਾ ਠੀਕ ਹੈ ਨਾ ਇਹ ਮਿਲਾ ਕੇ ਸੱਜਣ ਜਿਉ ਖਤਮ ਹੋ ਗਾਇਆ ਜਾਂਦੇ ਹੁੰਦੀ ਉਹਨਾਂ ਦੀ ਜਾ ਕੇ ਆਉਂਦੇ ਆ ਵੀ ਉਹ ਕੀ ਕਰਦਾ ਦਾ ਜਾਦੀ ਆ ਨਾ ਆ ਜਾਦੀ ਆ ਸਕਦੀ ਹੁਣ ਸੱਜਣ ਤੇ ਆ ਨਹੀਂ ਸਕਦਾ ਹਾਂ ਹਾਂਜੀ ਤੇ ਇੱਥੇ ਜਿੰਨੇ ਪੰਤਵਾਰ ਜੋਤ ਸਾਰਿਆਂ ਦਾ ਉਹ ਖਾ ਇੱਕ ਵਾਰੀ ਇਹ ਜਿੰਨੇ ਭਣ ਭਰਾ ਬੈਠੇ ਤੁਹਾਨੂੰ ਮਿਲਣ ਆਏ ਇੱਥੇ ਵਾਹ ਹਾਂਜੀ ਹਾਂ ਮਤਲਬ ਜਦੋਂ ਇਹਨੇ ਭਣ ਭਰਾ ਮਿਲਣ ਆਉਂਦੇ ਨੇ ਕਿੰਨਾ ਚਾਹ ਚੜਦਾ ਆ ਵਾਹ ਵਾਹ ਇੰਨੀ ਖੁਸ਼ੀ ਹੋਈ ਏ ਦੂਨੇ ਹੋ ਜੀ ਯਾਰ ਵਿਆਹ ਜਨਾ ਚਾ ਹਾਂ ਮਤਲਬ ਜਨਾ ਨਾ ਵਿਆਹ ਜਨਾ ਚਾ ਆ ਮੈਨੂੰ ਹਾਂ ਜਨਾ ਵਿਆਹ ਦਾ ਚਾਹ ਹੁੰਦਾ ਉਹ ਜਦੋਂ ਸੱਜਣ ਮਿੱਤਰ ਆਉਂਦੇ ਉਹਨਾਂ ਕਾ ਚਾਹ ਚੜਦਾ ਜਾਂ ਵਾਦ ਚੜਦਾ ਜੇ ਵਿਆਹ ਤਾਂ ਵਾਦ ਵਾਹ ਵਿਆਹ ਤਾਂ ਵਾਦ ਚਾ ਆ ਹਾਂ ਤੇ ਚਾਰ ਜੀ ਆਏ ਆ ਵੇਗ ਮੈਂ ਦਾ ਤਰਾਂ ਕਰਦੇ ਆ ਹਾਂ ਹੋਰ ਬਖੀ ਲੜਾ ਬਾਬਾ ਜੀ ਉੱਥੇ ਹੀ ਇਦਾਂ ਹੀ ਚਾਰਪੜਾ ਰੱਖ ਕੇ ਬੈੰਦੇ ਤੇ ਆ ਉੱਥੇ ਹੀ ਹੈ ਪ੍ਰਿੰਪਾਇਰ ਹੈਗਾ ਹਾਂ ਸਾਡੇ ਇੱਧਰ ਘਟ ਗਿਆ ਜੇ ਅੱਛਾ ਨਹੀਂ ਘਟਿਆ ਜੇ ਇਹਦੇ ਵਾਲੀ ਅੱਲਾਹ ਦੀ ਰahmat ਆ ਇਹ ਤੁਹਾਡੇ ਪਿਆਰ ਕਰਕੇ ਸਾਰੇ ਇੱਥੇ ਇਕੱਠੇ ਹੋਇਆ ਉਦਾਂ ਨਹੀਂ ਕਿ ਕੋਈ ਟਾਈਮ ਹੈ ਜੇ ਇੱਥੇ ਘਟ ਜੇ ਟਾਈਮ ਵੇਖਿਆ ਉਹੰਦਾਂ ਦਾ ਏਦਾਂ ਦਾ ਮਹਿਸੂਸ ਕੀਤਾ ਕਿ ਨਹੀਂ ਕੀਤਾ ਹਾਂ ਨਹੀਂ ਨਹੀਂ ਮੈਨੂੰ ਮੈਂ ਅਜ ਬੜਾ ਖੋਜ ਉਹ ਆਲੂ ਜੀਆ ਖੋਬਾ ਮੇਰਾ ਬੰਦਾ ਲੱਭਦਾ ਨਹੀਂ ਸੀ ਤੇ ਬਾਪੂ ਜੀ ਤੁਹਾਡਾ ਨਾਂ ਕੀ ਆ ਮੈਂ ਦਾ ਕਰਸ਼ੀਦ ਆ ਖਰਸ਼ੀਦ احمد ਹਾਂ ਠੀਕ ਆ ਜੀ ਹਾਂ ਤੇ ਪਰਿਵਾਰ ਕਿੱਡਾ ਕ ਬਾਲ ਪਰਿਵਾਰ ਦੇ ਕਿੰਨੇ ਕ ਬੱਚੇ ਆਪਣੇ ਬੱਚੇ ਇਹ ਆਪਣੇ 500 اچھا ਉਹ ਫੋਟੋ ਗਿਆ ਇੱਕ ਬਚਾ ਲਿਆ ਠੀਕ ਹੈ ਅਗੋੜੇ ਇੱਕ ਵੱਡੇ ਬੱਚੇ ਦੇ ਅੱਛਾ ਇੱਕ ਬੱਚੀ ਆ ਦੇ 5 ਬੱਚੇ ਤੇ ਜੇ ਇਹ ਇਹ ਆ ਹੋਣਾ ਹੀ ਕੋਈ ਸ਼ਾਇ ਨਹੀਂ ਜਾਏ ਤੇ ਬਾਪੂ ਜੀ ਜਿਹੜੇ ਤੁਹਾਡੇ ਬੱਚੇ ਨੇ ਹਾਂ ਉਹ ਵੀ ਉਹ ਵੀ ਚਾਹੁੰਦੇ ਅਸੀਂ ਚੜਦਾ ਪੰਜਾਬ ਦੇਖੀ ਆਪਣੇ ਬਾਪ ਦੇ ਜਨਮ ਤੋਂ ਵੇਖੀਏ ਉਹਨਾਂ ਦੀ ਇੱਛਾ ਹੈਗੀ ਆਉਣ ਦੀ ਇੱਥੇ ਕਿ ਨਹੀਂ ਆਹੋ ਨਾਲੇ ਵੀ ਆਏ ਕਰਦੇ ਗੱਲ ਬਾਤ ਹਾਂ ਇਧਰ ਦੇ ਪੰਜਾਬ ਦੀ ਫੋਟੋ ਕਰਦੇ ਆਪਣਾ ਜਿਹੜੇ ਪੜਾ ਸੀ ਹੂੰ ਛੋਟੇ ਮੈਂ ਸਾਧਿਆਂ ਤੋਂ ਮੱਢਾ ਅੱਛਾ ਜੀ ਹਾਂ ਫੋਟੋਆਂ ਉਹ ਫੋਟੋ ਹੋ ਗਿਆ ਵੀ ਗੋਨਾ ਦੀ ਲਾੜੀ ਦੋ ਬੱਚੇ ਕਰਿਆ ਤੇ ਇੱਕ ਇੱਕ ਦਾ ਹਾਂ ਤੇ ਉਹ ਵੀ ਫੌਜ ਹੋਗਾ ਹਾਂ ਪੈਦਾ ਕਰਕੇ ਸੱਟਾਂ ਮਾਰਦੀਆਂ ਬੰਦੇ ਨੂੰ ਸੱਟਾਂ ਮਾਰਦੇ ਬੰਦਾ ਨਹੀਂ ਮਰਦਾ ਉਹਦਾ ਬੰਦਾ ਨੂੰ ਸੱਟਾਂ ਮਾਰਦੇ ਤੇ ਬੜਾ ਕਹਿ ਬੈਖਿਆ ਔਖਾ ਵੀ ਬੈਖਿਆ ਇਹ ਸਭ ਔਖਾ ਵੀ ਬੈਖਿਆ ਠੀਕ ਹੈ ਤੇ ਇੱਥੇ ਆਉਣ ਦਾ ਸੁਭਾਅ ਕਿਦਾਂ ਬਣਿਆ ਇੱਥੇ ਆਉਂਦਾ ਜੀ ਆਪਰਾ ਮਜਰਾਵਾਲ ਲੰਬੜ ਨੇ ਹਾਂਜੀ ਇਹ ਇਹ ਕੋਈ ਮਾਦੇ ਗਲਗਾਨੇ ਵੀ ਆਇਆ ਅੱਛਾ ਜੀ ਤੇ ਵੈਲਾ ਲਖਿਆ ਠੀਕ ਹੈ ਇਹਦਾ ਜੀ ਫੇਮਾ ਰੋਟੀ ਮਰਜੀ ਅੱਛਾ ਜੀ ਉਹ ਟਰਾਲ ਕੇ ਠੀਕ ਹੈ ਰੋਟੀ ਖਵਾਈ ਤੇ ਮੇਰੇ ਪਿੰਡ ਦੇ ਆਏ ਨੇ ਹਾਂ ਠੀਕ ਹੈ ਹੋਵੇ ਵਾਦੇ ਜੇ ਥੋੜੇ ਆਏ ਠੀਕ ਹੈ ਯਾਰ ਸੁਣਿਆ ਕੋਠੇ ਹੋਟਲ ਦੀ ਰੋਟੀ ਦੇ ਲੰਮਾ ਲਾਣੇ ਅੱਛਾ ਇਹ ਹੋਰ ਆਏ ਠੀਕ ਹੈ ਹਾਂ ਉਹ ਬੰਦੇ ਵੀ 2000 2000 ਰੁਪਏ ਲੱਗ ਗਿਆ ਅੱਛਾ ਹਰ ਚਾਹ ਦੁਨੀਆ ਦੀ ਹੋਟਲ ਦੇ ਵਿੱਚ ਦਿੱਤੀਆ ਮਤਲਬ ਪੂਰਾ ਚਾਹ ਕੀਤਾ ਹੈ ਚਾਹ ਕੀਤਾ ਪੈਸੇ ਲਾਇਆ ਹੁਣ ਜਾਣ ਲਈ ਹੈ ਬਿਲਕੁਲ ਹੋਂ ਜਾਣ ਵਾਲੀ ਸ਼ੈ ਆ ਅੱਜ ਹੁੰਦੇ ਆ ਕੱਲ ਹੁੰਦੇ ਜੀ ਬਿਲਕੁਲ ਹਾਂ ਇਦਾਂ ਹੀ ਆ ਜੀ ਤੇ ਯਾਰੀ ਜੀ ਦੇਖੋ ਯਾਰ ਯਾਰ ਤੇ ਯਾਰੀ ਹੁੰਦੇ ਹਾਂ ਜੀ ਚੰਗਾ ਲੱਗਾ ਜਦੋਂ ਪਿੰਡ ਦੇ ਲੋਕ ਉੱਥੇ ਨਨਕਾਣਾ ਸਾਹਿਬ ਮਿਲੇ ਹਾਂ ਹਨ ਬੜੇ ਮੇ ਤੇ ਜਿੱਦਾਂ ਹੁਣ ਨਵੀਂ ਪੀੜ੍ਹੀ ਆ ਹਾਂ ਸਾਡੀ ਪੀੜ੍ਹੀ ਆ ਜਿਹੜੀ ਬਿਲਕੁਲ ਅਸੀਂ ਹੁਣ ਚਾਹੁੰਦੇ ਆ ਕਿ ਅਸੀਂ ਲੈਂਦਾ ਪੰਜਾਬ ਦੇਖੀਏ ਹਾਂ ਤੇ ਉੱਧਰ ਦੇ ਲਿੰਦੇ ਪੰਜਾਬ ਵਾਲੀ ਨਵੀਂ ਪੀੜ੍ਹੀ ਜਿਹੜੀ ਆ ਨੌਜਵਾਨ ਪੀੜ੍ਹੀ ਚਾਹੁੰਦੀ ਆ ਕਿ ਅਸੀਂ ਚੜਦੇ ਪੰਜਾਬ ਵੱਲ ਜਾਈਏ ਹਾਂ ਗੱਲਬਾਤ ਕਰਦੇ ਨੇ ਹਾਂ ਪਰ ਵਿਜੋ ਨਹੀਂ ਮਿਲਦੇ ਮੈਂ ਬੰਦਾ ਨਪੜ ਹਾਂਜੀ ਮੈਂ ਜੇ ਮਿਰਾਲ ਬੰਦਾ ਐ ਅੱਛਾ ਹਾਂ ਮੈਂ ਰੱਬੇ ਨਹੀਂ ਜਾਣਦਾ ਹੂੰ ਉਹਲਾ ਮੈਂ ਘਰੋਂ ਮਾਰਾ ਆਪਣਾ ਸੱਟ ਕੀ ਰੱਖਿਆ ਠੀਕ ਐ ਹਾਂ ਆ ਹਣ ਬਾਜਾ ਚੰਗਾ ਜ਼ਿੰਮੇਦਾਰ ਉਧਰ ਚੱਲਦਾ ਹਾਂ ਚੰਗਾ ਤੇ ਮੈਂ ਜ਼ਕਾਇਏ ਇਹ ਸਭ ਕੁਝ ਹੋ ਜਾਂਦਾ ਅੱਛਾ ਇਹ ਮਿਹਨਤ ਨਹੀਂ ਕਰਨੀ ਤੇ ਹੋਟੋਫੀ ਹੋਣਾ ਬਿਲਕੁਲ ਆਹ ਵੇ ਪੰਜ ਮਰਬੇ ਹੋਏ ਮਤਲਬ ਇੱਕ ਬੰਦਾ ਉੱਤੇ ਤੇ ਚਾਹ ਮਰਬੇ ਦਾ ਮਾਲਕ ਅੱਛਾ ਤੋ ਮਾਂਗਦਾ ਫਿਰਦਾ ਹੁਣ ਕੀ ਗੱਲ ਹੋ ਗਈ ਫੇਮ ਖਾਂਦਾ ਹੈ ਅੱਛਾ ਪੰਜ ਮਰਬੇ ਲੱਗ ਗਏ ਅੱਛਾ ਤੋ ਵਿਆਹ ਹੀ ਟਿਓ ਲਾਜ ਰੁੰਢਈਆ ਬੰਦਾ ਇੱਕ ਨਹੀਂ ਜਾਇਆ ਅੱਛਾ 4 ਮਰਬੇ ਜਵੇਂ ਜੀ 100 ਕਮਾ ਹੋ ਗਈ ਹਾਂ 100 ਕਿਲਾ ਹੋ ਗਈ ਹਨਾ ਤੇ 100 ਕਿਲੇ ਜਿਹੜੇ ਆ ਫੀਨਤੀ ਡਾਤੇ ਹਾਂ ਕੋਈ ਚੈ ਨਹੀਂ ਜਾਇਆ ਮਤਲਬ ਇਹ ਕਰਕੇ ਬੰਦਾ ਮਿਹਨਤੀ ਹੋਵੇ ਤੇ ਰੋਟੀ ਟੁਕ ਚਲਾਈ ਜਾਂਦਾ ਮੈਂ ਜੀ ਉਹਦੇ ਲੋਕਲੇ ਹੁਣ ਉਹਦੇ ਵਿੱਚੋਂ ਵਾਧਾ ਨਹੀਂ ਜਾ ਕੰਮ ਤੇ ਜ਼ਮੀਨ ਦਾ ਇੱਥੇ ਜਾਂ ਉੱਥੇ ਦਾ ਕੋਈ ਫਰਕ ਮਹਿਸੂਸ ਹੋਇਆ ਤੁਹਾਨੂੰ ਫਿਰਦਾ ਤੁਰਦਿਆ ਕੱਲ ਤੁਸੀਂ ਮਸਾਨੀਆਂ ਵੀ ਗਏ ਸੀ ਹਾਂ ਤੇ ਲੱਗਾ ਕੋਈ ਮੌਸਮ ਦਾ ਜਾਂ ਕੋਈ ਜ਼ਮੀਨ ਦਾ ਪ੍ਰੋਮੋਟਰਾਂ ਦਾ ਨਾ ਨਾ ਇਹ ਜ਼ਮੀਨ ਆਏ ਸਾਡੇ ਰਚਾ ਮਚਾ ਇਹ ਜਿਹੜਾ ਜਿਹੜਾ ਗਰਰਾਸਪੁਰ ਦਾ ਜਦੋਂ ਤੁਸੀਂ ਕੱਲ ਮਸਾਨੀ ਗਏ ਤੁਹਾਨੂੰ ਕੋਈ ਚੇਤੇ ਆਇਆ ਫਿਰ ਵੀ ਮੈਂ ਇੱਥੇ ਕਿਦਾਂ ਘੁੰਮਦੇ ਰਹੇ ਹਾਂ ਹਾਂ ਪਾਣੀ ਇਹਦਾ ਸਹੀ ਹੈ ਪਾਣੀ ਜੇ ਸਾਰੇ ਪੰਜਾਬ ਦੀ ਗੱਲ ਕਰੀਏ ਤੇ ਤਹਿਸੀਲ ਬਟਾਲਾ ਦਾ ਪਾਣੀ ਜਿਹੜਾ ਆ ਇਹ ਨੂੰ ਸਭ ਤੋਂ ਵਧੀਆ ਲੱਗਦਾ ਇਹ ਜੀ ਆਹ ਰਲਦਾ ਨਹੀਂ ਕੋਈ ਬਟਾਲਾ ਤਹਿਸੀਲ ਮਟਾਲਾ ਜੀ ਹੈ ਹਾਂਜੀ ਇਹਦਾ ਪਾਣੀ ਜਿੱਥੇ ਮਰਜੀ ਚੱਲ ਜਾਏ ਨਾਲ ਦਾ ਪਾਣੀ ਨਹੀਂ ਲੱਭਣਾ ਅੱਛਾ ਇਹ ਚੀਜ਼ ਤੁਸੀਂ ਮਹਿਸੂਸ ਕਰਦੇ ਹੋ ਆ ਉੱਥੇ ਦਾ ਪਾਣੀ ਕਿੱਦਾਂ ਦਾ ਆ ਹਾਂ ਉੱਥੇ ਦਾ ਪਾਣੀ ਕਿੱਦਾਂ ਦਾ ਨਿਕਾਣਾ ਸਾਹਿਬ ਦਾ ਜਿੱਥੇ ਤੁਸੀਂ ਰਹਿੰਦੇ ਹੋ ਹੁਣ ਉਹ ਸਹੀ ਆ ਸਹੀ ਹੈ ਹੋੜਾ ਜਾਓ ਜੀ ਨਾ ਉੱਥੋਂ ਆ আচ্ছা ਹਾਂ ਥੋੜਾ ਖਾਰਾ ਖਾਰਾ ਮਾਲਵੇਜ ਪਿੰਦਾ ਖਾਰਾ ਸਾਡੇ ਆਪਣੇ ਮਾਲਵੇਜ ਥੋੜਾ ਜਿਹਾ ਖਾਰਾ ਹੋ ਜਾਂਦਾ ਪਾਣੀ ਹਾਂ ਤੇ ਇਹ ਖਾਰਾ ਨਹੀਂ ਅੱਛਾ ਨਹੀਂ ਇਹ ਤਾਂ ਪਾਣੀ ਜੇ ਸਭ ਤੋਂ ਮਿੱਠਾ ਪਾਣੀ ਆ ਨਹੀਂ ਇਹ ਦੁੱਧ ਆ ਕੇ ਦੁੱਧ ਹੀ ਆਏ ਹਾਂ ਠੀਕ ਹੈ ਜੀ ਪਾਰਾ ਪਾਣੀ ਆ ਭੋਖ ਲੱਗੀ ਹੈ ਦੋ ਗਲਾਸ ਪਾਣੀ ਦੇ ਪੀ ਲਾ ਹਾਂ ਚਾਹ ਪਰ ਭੁੱਖ ਹੀ ਨਹੀਂ ਲੱਗਦੀ ਅੱਛਾ ਮਤਲਬ ਇਦਾਂ ਦਾ ਪਾਣੀ ਆ ਹਾਂ ਠੀਕ ਹੈ ਠੀਕ ਹੈ ਠੀਕ ਹੈ ਇਹ ਆ ਤੁਮ ਆ ਲਾਈ ਆ ਅੱਛਾ ਇਹ ਹੁਣ ਲਾਈ ਆ ਕਿ ਪਹਿਲਾਂ ਲਾ ਲਈ ਸੀ ਪਹਿਲਾਂ ਜਵਾਨੀ ਵੇਲੇ ਹਾਂ ਕਿਉਂਕਿ ਉਦੋਂ ਤੇ ਬੜੀਆਂ ਮਿਹਨਤਾਂ ਜਿੱਦਾਂ ਤੁਸੀਂ ਦੱਸਦੇ ਹੋ ਹੋਰ ਤਿੰਨ ਜੋੜੀਆਂ ਸੀ ਤੁਹਾਡੇ ਕੋ ਟੱਗਿਆਂ ਦੀਆਂ ਆ ਤੇ ਚੰਗੀ ਵਾਈ ਕਰਦੇ ਰਹੇ ਫਿਰ ਚੰਗੀ ਵਾਈ ਆਪਣਾ ਵਜ ਜਾਵੇਂ ਵਜਾ ਸਾਠ ਰੱਖਿਆ ਗਾਈਆਂ ਵੀ ਪੰਜ ਛੇ ਰੱਖੀਆਂ ਘਰ ਦੇ ਧਕੇ ਅੱਛਾ ਦੋੜ ਦੇਣਾ ਚੋਣਾ ਤੇ ਬੱਚਾ ਨਿਛਾਰ ਜਾਣਾ ਸਾਰਾ ਅੱਛਾ ਤੇ ਦੋ ਸਾਲਾਂ ਦੀ ਤੱਕ ਆ ਬਣ ਜਾਣਾ ਤੇ ਇੱਥੇ ਹੀ ਰਹਿ ਗਿਆ ਸਭ ਕੋ ਹਾਂ ਨਾਲ ਨਹੀਂ ਗਿਆ ਕੁਝ ਹਰ ਚਾਏ ਉੱਟ ਰਹੇ ਬਾਅਦ ਮੈਂ ਜਾ ਜਾਏ ਉਹ ਕਿੰਦੋ ਆਏ ਅੱਛਾ ਮਾਲ ਮਾਲ ਛੱਡ ਦਿੱਤਾ ਮੈਂ ਚੱਲਿਆ ਜੋ ਅੱਛਾ ਬਾਾਰ ਜਰਾ ਦੇ ਨਾਲ ਰਾਣਾ ਦਾ ਪਾਣੀ ਨਾਲ ਆ ਪੈਜੀ ਅੱਲਾ ਰਾਖਾ ਅੱਲਾ ਇਹ ਤੇ ਬਜੇ ਰਏ ਕਰੇ ਹੋਰ ਤੇ ਖਲੀਫ ਹੋਵੇ ਡਮਰਾਨ ਨੂੰ ਹੂੰ ਤੇ ਖੁੱਲੇ ਛਾ ਦਿਓ ਆਪਣਾ ਕੋ ਜਿਹੜਾ ਹੋ ਗਿਆ ਕੋ ਪਾ ਫਾਇਲ ਨੂੰ ਕੋਈ ਤੇ ਸਾਹ ਲੂ ਹਾਂ ਇਹ ਜੀ ਬਤਾ ਜਦੋਂ ਤੁਸੀਂ ਇੱਥੋਂ ਜਾਣ ਲੱਗੇ ਫਿਰ ਸਾਰਿਆਂ ਹਾਂ ਡੰਗਰਾਂ ਦੇ ਜਿਹੜੇ ਰੱਸੇ ਵੜਤੇ ਹਾਂ ਬਿਲਕੁਲ ਆਪ ਤੁਰ ਗਏ ਆ ਕੋਈ ਸ਼ੈ ਨਹੀਂ ਕੋ ਚਲੋ ਹੁਣ ਹੁਣ ਉੱਥੇ ਚੰਗਾ ਰੱਜਦਾ ਪੂਜਦਾ ਪਰਿਵਾਰ ਖਾਂਦਾ ਪੀਂਦਾ ਪਰਿਵਾਰ ਹੋਣਾ ਹਾਂ ਅੱਲਾ ਜਨਨਾ ਚਲੋ ਵਧੀਆ ਗੱਲ ਹਾਂ ਸੋ ਜਿੰਨੇ ਭੈਣ ਭਰਾ ਵੀਡੀਓ ਦੇਖ ਰਹੇ ਨੇ ਬਾਪੂ ਖਰশিদ احمد ਜੀ ਦੀ ਸਾਰੀ ਗੱਲਬਾਤ ਸੁਣੀ ਮਾੜੇ ਸਮੇਂ ਦੀਆਂ ਗੱਲਾਂ ਸੁਣੀਆਂ ਤੇ ਇਹ ਸਪੈਸ਼ਲੀ ਤੌਰ ਤੇ ਆਪਣੇ ਨਨਕਾਣਾ ਸਾਹਿਬ ਤੋਂ ਕਿਉਂਕਿ ਹੁਣ ਇਹਨਾਂ ਦਾ ਜ਼ਿਲ੍ਹਾ ਨਨਕਾਣਾ ਸਾਹਿਬ ਆ ਉਥੋਂ ਆਪਣੇ ਜਨਮ ਭਏ ਪਿੰਡ ਮਚਰਾਵਾ ਜ਼ਿਲ੍ਹਾ ਗਰਦਾਸਪੁਰ ਤਹਿਸੀਲ ਬਟਾਲਾ ਵਿਖੇ ਆਏ ਨੇ ਬੜੀਆਂ ਦਵਾਵਾਂ ਸਦਕਾ ਤੇ ਇੱਥੇ ਆ ਕੇ ਇਹਨਾਂ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਇਹਨਾਂ ਨੇ ਹਜ ਕੰਪਲੀਟ ਕਰ ਲਿਆ ਹੋਵੇ ਹਜ ਹੋ ਗਿਆ ਹੋਵੇ ਇਹਨਾਂ ਦਾ ਸੋ ਇਹ ਸਾਰੀਆਂ ਗੱਲਾਂ ਬਾਤਾਂ ਬਾਪੂ ਜੀ ਨਾਲ ਹੋਈਆਂ ਤੇ ਆਸੇ-ਪਾਸੇ ਸਾਰੇ ਭੈਣ ਭਰਾ ਇਹਨਾਂ ਨੂੰ ਮਿਲਣ ਆਏ ਆ ਤੇ ਇਹ ਵੀ ਗੱਲਬਾਤ ਕਿਉਂਕਿ ਪਹਿਲੀ ਵਾਰੀ ਆਪਣੀ ਜਿੰਨੇ ਲਾਈਫ ਦੇ ਵਿੱਚ ਪਹਿਲੀ ਵਾਰੀ ਦੇਖਿਆ ਕਿ ਕੋਈ ਬਜ਼ੁਰਗ ਪਾਕਿਸਤਾਨ ਤੋਂ ਜਿਹੜਾ ਆ ਆਪਣੇ ਪਿੰਡ ਜਿਹੜਾ ਆ ਆਇਆ ਹੋਵੇ ਆਪਣੇ ਪਿੰਡ ਦੀ ਐੜੀ ਨੂੰ ਜਿਹੜੀਆਂ ਖੇਤਾਂ ਦੇ ਵਿੱਚ ਇਹ ਆਪ ਹੜਵਾਉਂਦੇ ਰਹੇ ਆ ਉਥੇ ਪਹੁੰਚੇ ਨੇ ਤੇ ਬੜੇ ਕਰਮਾਪਾਗਾਂ ਵਾਲੀ ਗੱਲ ਹੁੰਦੀ ਆ ਕਿ ਇੰਨੀ ਉਮਰ ਹੋਣ ਦੇ ਬਾਵਜੂਦ ਜਿੱਥੋਂ ਨਿਕਲ ਕੇ ਗਏ ਸੀ ਉਜੜ ਕੇ ਗਏ ਸੀ ਤੇ ਅੱਜ ਉਸੇ ਖੇਤਾਂ ਦੇ ਵਿੱਚ ਫੇਰ ਆ ਕੇ ਸਜਦਾ ਕੀਤਾ ਆ ਸੋ ਬਹੁਤ ਵਧੀਆ ਲੱਗਾ ਬਾਪੂ ਜੀ ਨੂੰ ਵੀ ਠੀਕ ਮਹਿਸੂਸ ਹੋਇਆ ਕਹਿੰਦੇ ਕਿ ਬਹੁਤ ਵਧੀਆ ਲੱਗਾ ਗੱਲਬਾਤ ਤੁਸੀਂ ਸਾਰੀ ਸੁਣੀ ਆ। ਸੋ ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜਿਹੜੇ ਭੈਣ ਭਰਾ ਚੈਨਲ ਨਾਲ ਜੁੜੇ ਨੇ ਉਹ ਚੰਨਾਂ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਆਪਣੇ ਭੈਣਾ ਭਰਾਵਾਂ ਨਾਲ ਸਾਂਝੀ ਜਰੂਰ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।